ਸਭ ਤੋਂ ਵੱਧ ਉਸ ਵੇਲੇ ਮਨ ਦੁਖੀ ਹੁੰਦਾ ਸੀ ਜਿੱਦੇ ਪਟਵਾਰੀ ਕੋਲੇ ਜਾਣਾ ਹੋਵੇ, ਪਤਾ ਨਹੀਂ ਕੀ ਹੋਊ ਮੂਹਰੋਂ, ਕਿਹੜੀ ਗਾਲ ਕੱਢੂ ਉਹ, ਕੀ ਕਹੂਗਾ, ਕਿੰਨੇ ਮੰਗੂਗਾ, ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਐ ਕਿ ਗੁਆਂਢੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ, ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ। ਉਹ ਵੀ ਉਹੀ, ਉਹ ਕੀ ਹੋਇਆ ਪਿਆ ਬਲਦੇਵ ਸਿਆਂ, ਕੰਮ ਗਲਤ ਹੋਇਆ ਪਿਆ। ਇਹ ਕੀ ਹੋਇਆ ਪਿਆ ਜੀ ਪਟਵਾਰੀ ਸਾਹਿਬ, ਕੀ ਹੋਇਆ ਪਿਆ? ਹੋਇਆ ਤਾਂ ਬਹੁਤ ਕੁਝ ਪਿਆ, ਪਰ ਕੱਢੋ ਜੀ ਹੱਲ ਕੋਈ, ਕਰਾਂਗੇ ਅਗਲੇ ਬੁੱਧਵਾਰ ਨੂੰ ਆਈ ਦੂੰਗਾ। ਚਲੋ ਜੀ, ਹੋ ਗਿਆ ਸਿਆਪਾ ਖੜਾ। ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ, ਜੇ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ ਗੱਗਾ ਹੀ ਰੱਖ ਲਿਆ, ਜਗਵਿੰਦਰ ਲਿਖਤਾ। ਲੈ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ, ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ 10-10 ਸਾਲ ਲੱਗ ਜਾਂਦੇ ਸੀ। ਹੁਣ ਅਸੀਂ ਆਨਲਾਈਨ ਕਰਤਾ, ਫਰਦ ਦੇ ਵਿੱਚ ਸੋਧ 1 ਮਿੰਟ ਚ ਕਰਾ ਲਓ, ਐ ਸਾਹਮਣੇ ਕਰਾ ਲਓ ਜੀ। ਆਹ ਕਰੋ। ਬੜੀ ਲੁੱਟ ਸੀ ਜੀ ਹਰ ਮਹਿਕਮੇ 'ਚ, ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੁੱਟ। ਲੀਡਰ ਬਦਲ ਕੇ ਦੇਖ ਲਏ, ਸਰਕਾਰਾਂ ਬਦਲ ਕੇ ਦੇਖ ਲੀਆਂ, ਗੱਲ ਨਹੀਂ ਬਣੀ, ਹੋਰ ਕੋਈ ਤਰੀਕਾ ਹੈ ਨਹੀਂ ਸੀ। ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਤੀ ਵੀ ਆਮ ਬੰਦੇ ਹੋ ਤੁਸੀਂ ਵੀ ਕਾਗਜ਼ ਭਰਦਿਆ ਕਰੋ। ਉਹ ਕਹਿੰਦੇ ਨਹੀਂ, ਉਹ ਤਾਂ ਗੁੰਡਾਗਰਦੀ ਵਾਲਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ, ਕਹਿੰਦੇ ਆਪਾਂ ਵੀ ਹਰਾ ਸਕਦੇ ਹਾਂ ਇਹਨਾਂ ਨੂੰ, ਹਰਾਉਣਾ ਤਾਂ ਲੋਕਾਂ ਨੇ ਹੀ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ, ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ। ਹੁਣ ਕਾਗਜ਼ ਭਰਨੇ ਆ ਗਏ ਲੋਕਾਂ, ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀਆਂ ਆਉਂਦੀਆਂ ਸੀ, ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ। ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿੱਥੋਂ ਆ ਗਿਆ? ਮੈਂ ਕਿਹਾ ਤੁਹਾਡੇ ਚੋਂ ਹੀ ਨਿਕਲ ਕੇ ਆਏ ਆ, ਤੁਹਾਡੇ ਤੋਂ ਦੁਖੀ ਹੋ ਕੇ ਨਿਕਲ ਕੇ ਆਏ ਆ। ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ, ਇਹ ਹੋਰ ਦੁਖੀ ਹੋਈਗੇ। ਫਿਰ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੋਰ ਦੁਖੀ ਹੋਈਗੇ।
ਫਿਰ ਬਿਜਲੀ ਉਹੀ ਖੰਭੇ, ਉਹੀ ਜੈਂਪਰ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਰਾਤ ਦੇ 1:30 ਵਜੇ ਆਉਂਦੀ ਸੀ। ਹੁਣ ਜਦੋਂ ਮਰਜ਼ੀ ਜਾਓ ਮੋਟਰ ਚਲਾਓ। ਮੈਨੂੰ ਬਜ਼ੁਰਗ ਮਿਲੇ, ਮੈਂ ਖੇਤਾਂ 'ਚ ਗਿਆ ਸੀ ਇੱਕ ਦਿਨ, ਬੈਠਾ ਸੀ, ਮੈਂ ਜਾ ਕੇ ਮੰਜੇ ਤੇ ਬਹਿ ਗਿਆ ਉੱਥੇ। ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ, ਖਮਾਣੋ ਦੇ ਨੇੜੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ 3 ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ, ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ, ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ। ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ? ਇਹ ਹੋਰ ਦੁਖੀ ਹੋਈ ਗਏ। ਹੱਦ ਹੁਣ ਇਹ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ, ਅਸੀਂ ਤਾਂ ਕੰਮ ਸਿੱਖ ਗਏ। ਹੁਣ ਅਸੀਂ ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਆਪਾਂ ਕਹਿੰਦੇ ਬਾਈ ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜਾਊ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ। ਸੋ ਇਸ ਕਰਕੇ ਵੀਰੋ, ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਥਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ। ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ aam admi party ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ, ਇਹਨਾਂ ਦਾ ਇਕੱਠੇ ਹੀ ਸੀ ਵੀਰੋ। 75-25 ਦਾ ਹਾਂ ਇਹਨਾਂ ਦਾ ਹਿਸਾਬ ਕਿਤਾਬ ਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਛ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਛ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਹਾਂ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ, ਉਹ ਸਾਡਾ ਸਾਰਾ ਕੁਝ ਸਾਡਾ ਹੀ ਸਿਸਟਮ ਹੈ, ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ, ਸਾਡਾ ਹੀ ਹੈ। ਪਰ ਪ੍ਰਮਾਤਮਾ, ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਸੋ ਵੀਰੋ, ਮੈਨੂੰ ਲੱਗਦਾ ਵੀ ਆਹ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ, ਜੇ ਪੰਜਾਬ ਨੂੰ ਥੋੜਾ ਵੀ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ, ਆਪਾਂ ਨੂੰ ਇਹੋ ਜਿਹੇ ਫੰਕਸ਼ਨ ਕਰਨੇ ਨਹੀਂ ਪੈਣੇ ਸੀ। ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀਆਂ। ਚਲੋ ਕਰ ਲਾਂਗੇ, ਜੇ ਪੰਜਾਬ ਤੇ ਕੋਈ ਅਲਾਮਤ ਆਈ ਹੈ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਹਾਂ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਹੁਣ ਤੱਕ 10,000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲਈਆਂ। ਲੋਕ ਮੈਨੂੰ ਰੋਜ਼ ਫੋਨ ਆਉਂਦੇ ਆ ਪੰਚਾਇਤਾਂ ਦੇ, ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ, ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਵੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ, ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ, ਅਸੀਂ ਨਹੀਂ ਜ਼ਮਾਨਤ ਕਰਾਉਂਦੇ। ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ। ਕਰ ਲਾਂਗੇ ਖਤਮ ਆਪਾਂ। ਭਗਤ ਸਿੰਘ, ਰਾਜਗੁਰੂ, ਸੁਖਦੇਵ 17-18 ਸਾਲ ਦੇ ਆਏ ਸੀਗੇ ਸੰਘਰਸ਼ ਚ ਆਜ਼ਾਦੀ 'ਚ। ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ, ਲੋਕ ਮਜ਼ਾਕ ਕਰਦੇ ਸੀ, ਲੈ ਆ ਜਵਾਕ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ, ਕਹੇ ਕੱਢ ਦਾਂਗੇ ਅਸੀਂ। 23-23 ਸਾਲ ਦੀ ਉਮਰ 'ਚ ਫਾਂਸੀਆਂ ਹੋ ਗਈਆਂ, ਚਿੰਗਾੜੀਆਂ ਭੜਕ ਗਈਆਂ, ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ। ਤੇ ਅੱਜ ਆਪਾਂ 47 'ਚ ਆਜ਼ਾਦ ਹੋਏ, ਭਗਤ ਸਿੰਘ ਹੋਰਾਂ ਦੇ ਮੇਲੇ ਲੱਗਦੇ ਆ, ਮੇਲੇ ਉੱਥੇ।